ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਜੀ, ਦੋ ਸਵਾ ਦੋ ਹੋ ਗਏ, ਮੈਂ ਹਸਪ੍ਰੀਤ ਨੂੰ ਚਾਹ ਬਣਾਤੀ ਸੀ। ਇੱਕ ਮਿੰਟ 'ਚ ਮੀਂਹ ਆ ਗਿਆ। ਮੈਨੂੰ ਅੰਦਰੋਂ ਉਹ ਚੱਕਣ ਗਏ ਗਏ ਦੈਂ ਨਹੀਂ ਪੈਣ ਲੱਗ ਗਿਆ। ਦੇਖ ਲਓ, ਸਾਡੇ ਨਾ ਉਹ ਜਿਹੜੀ ਬਾਹਰ 'ਚ ਪਾਣੀ ਵਾਲੀ ਖਾਲੀ ਹੈ, ਮੈਂ ਸਰਦਾਰ ਜੀ ਨੇ ਸਵੇਰੇ ਉਹ ਸਾਫ਼ ਕਰੀ। ਮੈਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਨਾ ਇਹਨੂੰ ਸਾਫ਼ ਕਰੋ, ਮੀਂਹ ਪਵਾ ਦੋਗੇ। ਕਹਿੰਦੇ ਲੈ ਕੁਛ ਨਹੀਂ ਹੁੰਦਾ, ਐ ਕਿੱਧਰ ਆਊ, ਦੇਖੀ ਜਾਊ। ਆਹ ਦੇਖੋ, ਆਹ ਆ ਗਿਆ ਮੀਂਹ ਵੀ ਕਾਫੀ ਜ਼ੋਰ ਦਾ, ਦੈਂ ਦੈਂ ਪੈ ਰਿਹਾ। ਤਾਂ ਹੀ ਕੱਲ੍ਹ ਸ਼ਾਮ ਨੂੰ ਨਾ ਬਹੁਤ ਗਰਮੀ ਤੀ, ਸਵੇਰੇ ਤਾਂ ਥੋੜ੍ਹਾ ਜਿਹਾ ਮੌਸਮ ਠੀਕ ਤੀ, ਹੈਗੀ ਤਾਂ ਹੈਗੀ ਤੀ। ਬਹੁਤ ਜ਼ਿਆਦਾ ਜ਼ੋਰ ਦਾ ਮੀਂਹ ਹੈ, ਰੱਬ ਦਾ ਰੋਜ਼ ਦਾ ਕੰਮ ਹੋਇਆ ਪਿਆ। ਬਸ ਕੱਲ੍ਹ ਨਹੀਂ ਪਿਆ, ਪਰਸੋਂ ਪਿਆ ਸੀਗਾ। ਪਰਸੋਂ ਗਿਆਰਾਂ ਕੁ ਵਜੇ ਪਿਆ ਤੀ, ਕੱਲ੍ਹ ਨਹੀਂ ਪਿਆ ਹੈਗਾ। ਅੱਜ ਤਾਂ ਬਹੁਤ ਜ਼ਿਆਦਾ ਮੀਂਹ ਆ ਗਿਆ। ਦੇਖੋ, ਪਤਾ ਨਹੀਂ ਕੀ ਹੋ ਗਿਆ, ਜਦੋਂ ਸਾਉਣ ਤੀ ਰੱਬ ਨੇ ਉਦੋਂ ਤਾਂ ਮੀਂਹ ਨਹੀਂ ਪਾਇਆ। ਮੈਂ ਤਾਂ ਜਿੰਨਾ ਕੁ ਸਮਾਨ ਚੱਕਿਆ ਗਿਆ ਮੈਂ ਓਨਾ ਕੁ ਚੱਕ ਲਿਆ, ਬਾਕੀ ਤਾਂ ਇੰਝ ਛੱਡਤਾ। ਸਾਡੀ ਡੱਬੀ ਵੀ ਅੱਗ ਵਾਲੀ ਭਿੱਜ ਗਈ ਚੁੱਲ੍ਹੇ ਮੂਹਰੇ। ਤੇ ਮੈਂ ਨਾ ਸਿਰ ਨਹਾ ਕੇ ਹਟੀ ਤੀ, ਫਿਰ ਵਾਲ ਹੋ ਜਾਂਦੇ ਨੇ, ਭਿੱਜ ਜਾਂਦੇ ਮੀਂਹ ਦੇ ਪਾਣੀ ਨਾਲ, ਫੇਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਤੇ ਚਲੋ ਜੀ, ਹੁਣ ਆਪਾਂ ਮੈਂ ਸਵੇਰ ਦੀ ਪਈ ਤੀ, ਥੋੜ੍ਹਾ ਜਿਹਾ ਬੀਪੀ ਜਿਹਾ ਘਟਿਆ ਪਿਆ ਤੀ, ਤੁਹਾਨੂੰ ਪਤਾ ਹੀ ਹੈ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਹੋਊਗਾ। ਤੇ ਇੱਧਰ ਆਪਣੇ ਸੂਟਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਕੀ ਕਰੀਏ ਹੁਣ। ਮੈਂ ਬਸ ਚਾਹ ਪੀਤੀ ਹੈ, ਸਿਰ ਨਹਾ ਲਈ, ਮਾੜੇ ਜਿਹੇ ਵਾਲ ਸੁਕਾ ਕੇ ਬਾਹਰੇ ਕੂਲਰ ਮੂਹਰੇ ਇਹਨਾਂ ਦੀ ਆਪਾਂ ਸੈਟਿੰਗ ਕਰਦੇ ਹਾਂ। ਠੰਡ ਹੋ ਗਈ ਹੈ ਨਾ, ਗਰਮੀ 'ਚ ਇੱਥੇ ਵੜਿਆ ਵੀ ਨਹੀਂ ਜਾਂਦਾ, ਕਰੀਏ ਕੀ, ਮਾੜੀ ਜਿਹੀ ਗਰਮੀ ਨਾਲ ਗਰਮੀ ਹੋ ਜਾਂਦੀ ਹੈ। ਕਾਫੀ ਮੀਂਹ ਪੈ ਗਿਆ ਵਧੀਆ ਜ਼ੋਰ ਦਾ। ਚਲੋ ਜੀ, ਮੀਂਹ ਵੀ ਹਟ ਗਿਆ ਤੇ ਬਹੁਤ ਜ਼ਿਆਦਾ ਗਰਮੀ ਹੋ ਗਈ ਦੁਬਾਰਾ ਤੋਂ। ਫਿਰ ਫਿਰ ਬੱਦਲ ਤਾਂ ਹੈਗੇ ਨੇ, ਪਰ ਗਰਮੀ ਬਹੁਤ ਹੋਈ ਪਈ ਹੈ। ਮੈਂ ਆਪਣਾ ਇਹ ਬੁਟੀਕ ਹੈ ਜਿਹੜਾ ਸਾਫ਼ ਕਰਤਾ, ਬਹੁਤ ਖਲਾਰਾ ਪਿਆ ਪਿਆ ਸੀ, ਤੁਹਾਨੂੰ ਮੈਂ ਲਾਈਵ ਦੇ ਵਿੱਚ ਦਿਖਾਇਆ। ਤੇ ਜਿਹੜੇ ਵੀ ਪਾਰਸਲ ਸੀ ਆਪਾਂ ਨੇ ਉਹ ਕੱਢ ਤੇ, ਤੇ ਬਾਕੀ ਸਟਿਚਿੰਗ ਵਾਲੇ ਪਏ ਨੇ, ਇਹਨਾਂ ਤੇ ਆਪਾਂ ਪ੍ਰੈਸ ਕਰਾਂਗੇ ਸਾਰੇ। ਇਹ ਹੋ ਸਕੇ ਕੋਸ਼ਿਸ਼ ਕੋਸ਼ਿਸ਼ ਕਰੂੰਗੀ ਮੈਂ ਵੀ ਕੱਲ੍ਹ ਨੂੰ ਇਹਨਾਂ ਦਾ ਪਾਰਸਲ ਲੱਗ ਜੇ। ਜੇ ਨਾ ਹੀ ਕੋਈ ਉਹ ਹੋਇਆ ਹਨਾ, ਫਿਰ ਬਣਾ ਲਾਵਾਂਗੇ ਫਿਰ ਪਰਸੋਂ ਨੂੰ, ਤਾਂ ਨਹੀਂ ਹਰ ਹਾਲਤ ਚ ਲਾਉਣੀ ਲਾਉਣਾ। ਬਹੁਤ ਟਾਈਮ ਹੋ ਗਿਆ ਜੀ ਪਾਰਸਲ ਆਇਆ ਨੂੰ, ਇਹਨਾਂ ਨੂੰ ਆਰਡਰ ਆਇਆ ਨੂੰ। ਤੇ ਅੱਗੇ ਆਪਾਂ ਫੇਰ ਵਰਕ ਵਾਲੇ ਸੂਟ ਰੈਡੀ ਕਰਨੇ ਨੇ। ਇਹ ਆਪਾਂ ਨਾਲ ਨਾਲ ਕੰਮ ਹੈ ਜਿਹੜਾ ਕਰੀ ਜਾਂਦੇ ਹਾਂ ਹੁਣ ਵਰਕ ਵਾਲਿਆਂ ਦਾ, ਤੇ ਨਾਲ ਨਾਲ ਪ੍ਰਿੰਟ ਵਾਲੇ ਪ੍ਰਿੰਟ ਸੂਟ ਵੀ ਆਪਾਂ ਕੱਢ ਰਹੇ ਹਾਂ। ਤੇ ਤੁਸੀਂ ਨਾ ਆਪਣੇ ਆਰ ਕੇ ਬੁਟੀਕ ਤੇ ਵੀ ਪਾਈ ਹੋਈ ਹੈ ਜੀ ਸੇਲ ਪ੍ਰਾਈਸ ਘੱਟ ਤੋਂ ਘੱਟ, ਤੇ ਆਪਾਂ ਨੇ ਲਾਈਵ ਦੇ ਵਿੱਚ ਵੀ ਪਾਇਆ। ਜਿਹੜੀਆਂ ਭੈਣਾਂ ਲਾਈਵ ਤੇ ਨਹੀਂ ਆ ਸਕੀਆਂ ਜਾਂ ਉਹ ਵੀਡੀਓ ਨਹੀਂ ਦੇਖੀ, ਤਾਂ ਤੁਸੀਂ ਸਵੇਰ ਵਾਲੀ ਵੀਡੀਓ ਦੇਖ ਕੇ ਉੱਥੋਂ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਲਾਸਟ ਆਫਰ ਸੀ ਜੀ ਆਪਣਾ, ਇਸ ਤੋਂ ਬਾਅਦ ਕੋਈ ਆਫਰ ਨਹੀਂ ਆਊਗਾ। ਇਸ ਤੋਂ ਬਾਅਦ ਆਪਾਂ ਕੰਟੀਨਿਊ ਦੂਸਰੀ ਵਰਕ ਵਾਲੇ ਸੂਟਾਂ ਦੀ ਜਾਂ synthetic print suit new fabric ਦੀ ਵੀਡੀਓ ਹੈ ਜਿਹੜੀ ਅਪਲੋਡ ਕਰਾਂਗੇ ਜੀ। ਚਲੋ ਜੀ, ਵੱਜ ਗਏ ਪੰਜ ਵੱਜ ਗਏ। ਹਜੇ ਮੈਂ ਮੱਝਾਂ ਕੇਰਾਂ ਤਾਂ ਨਵ੍ਹਾਤੀਆਂ ਸੀ, ਉੱਥੇ ਮੀਂਹ ਪੈ ਕੇ ਹਟਿਆ ਸੀ, ਗਾਰੇ ਜਿਹੇ 'ਚ ਥੋੜ੍ਹਾ ਜ਼ਿਆਦਾ ਲਿਬੜ ਗਈਆਂ।
ਹੁਣ ਪਾਣੀ ਪਿਆਉਣਾ ਇਹਨਾਂ ਨੂੰ, ਬੈਠੀਆਂ ਨੇ। ਪਿੰਦਰ ਵੀ ਖੇਡਣ ਚਲਾ ਗਿਆ, ਹਸਪ੍ਰੀਤ ਗਈ ਟਿਊਸ਼ਨ ਤੇ, ਤੇ ਮੈਂ ਇੱਧਰ ਬਸ ਇੱਕ ਵਜੇ ਦੀ ਲੱਗੀ ਹਾਂ ਵਿੱਚ ਦੀ ਉਹਨਾਂ ਨੂੰ ਖਾਣ ਪਕਾਉਣ ਨੂੰ ਬਣਾਤਾ, ਮੱਝਾਂ ਬੰਨਤੀਆਂ। ਫਿਰ ਉਸ ਤੋਂ ਬਾਅਦ ਆਪਣਾ ਲਾਈਵ ਦਾ ਟਾਈਮ ਹੋ ਗਿਆ, ਚਾਰ ਵਜੇ ਦੀ ਲੱਗੀ ਹਾਂ ਮੈਂ, ਇੱਕ ਘੰਟਾ ਹੋ ਗਿਆ, ਇਹ ਸਾਰਾ ਆਪਣਾ ਸੈੱਟ ਹੋ ਗਿਆ ਕੰਮ। ਬਾਹਲਾ ਖਲਾਰਾ ਪਿਆ ਪਿਆ, ਦੋ ਤਿੰਨ ਦਿਨ ਹੋ ਗਏ ਟਾਈਮ ਹੀ ਨਹੀਂ ਲੱਗਦਾ ਸੀ। ਕੱਲ੍ਹ ਨੂੰ ਫਿਰ ਮੇਰਾ ਖਿਆਲ ਕਿਤੇ ਜਾਣਾ ਪੈ ਜੇ, ਹੋ ਸਕਦਾ ਮੈਂ ਮਿਸ ਮਾਰੂੰਗੀ, ਫਿਰ ਘਰੇ ਕੰਮ ਬਾਹਲੇ ਖਰਾਬ ਹੋ ਜਾਂਦੇ ਨੇ। ਜੇ ਨਾ ਜਮੀ ਨਾ ਸਰਿਆ ਫਿਰ ਮੈਂ ਜਾ ਸਕਦੀ ਹਾਂ, ਨਹੀਂ ਮੈਂ ਜਾਣਾ ਨਹੀਂ ਕਿਧਰੇ। ਕੱਲ੍ਹ ਨੂੰ ਵੀ ਆਪਾਂ ਘਰ ਦੇ ਕੰਮ ਹੀ ਕਰਾਂਗੇ। ਚਲੋ ਜੀ, ਤੁਸੀਂ ਕੱਲ੍ਹ ਵਾਲਾ ਬਲੌਗ ਦੇਖ ਹੀ ਲਿਆ ਹੋਊ। ਮੇਰਾ ਹਜੇ ਤੱਕ ਸਿਸਟਮ ਠੀਕ ਨਹੀਂ ਹੋਇਆ ਵੀ ਬਸ ਟਾਈਮ ਪਾਸ ਹੀ ਆਪਾਂ ਕਰ ਰਹੇ ਹਾਂ। ਤੇ ਜਿਹੜਾ ਇੱਕਦਮ ਝਟਕਾ ਲੱਗਦਾ ਜੀ, ਉਹ ਬਹੁਤ ਔਖਾ ਕਰਦਾ ਹੈ ਨਾ। ਮੇਰਾ ਨਾ ਬਹੁਤ ਐਂ ਵੀ ਮੈਂ ਸਵੇਰੇ ਮੈਂ ਦੋ ਵਜੇ ਨਾ ਇਹਨਾਂ ਨੂੰ ਬਣਾ ਕੇ ਚਾਹ ਪਾਣੀ ਬੱਚਿਆਂ ਨੂੰ, ਉਸ ਤੋਂ ਬਾਅਦ ਮੈਂ ਸਿਰ 'ਚ ਪਾਣੀ ਪਾਇਆ ਠੰਡਾ, ਫਿਰ ਮੇਰਾ ਸਿਰ ਦੁਖਣੋਂ ਹਟਿਆ। ਤੇ ਰਾਤ ਨੂੰ ਵੀ ਮੈਂ ਨੀਂਦ ਨੂੰਦ ਦੀਆਂ ਧੜਕਣ ਦੀਆਂ ਗੋਲੀਆਂ ਲੈ ਕੇ ਬਾਰਾਂ ਇੱਕ ਵਜੇ ਸੁੱਤੀ ਹਾਂ। ਤੇ ਇਸ ਕਰਕੇ ਬਹੁਤ ਔਖਾ ਹੋ ਜਾਂਦਾ ਹੈ ਨਾ, ਇਹ ਚੀਜ਼ਾਂ ਦਾ ਦੁੱਖ ਸਹਾਰਨਾ ਹੀ ਬਹੁਤ ਔਖਾ ਹੈ। ਚਲੋ ਜੀ, ਪਰਮਾਤਮਾ ਦੀ ਕਰੀਏ, ਆਪਣਾ ਕੁਛ ਨਹੀਂ ਹੈ ਨਾ, ਜ਼ੋਰ ਨਹੀਂ ਚਲਾ ਸਕਦੇ ਉੱਥੇ। ਉਹ ਕਲਾਪ ਹੈ, ਥੋੜ੍ਹੀ ਕਰ ਲਓ, ਬਾਹਲੀ ਕਰ ਲਓ, ਸਾਰੀ ਉਮਰ ਹੀ ਹੋਣੀ ਹੈ। ਤਾਂ ਇਹ ਕਿਹੜਾ ਅੱਜ ਦੀ ਹੈ, ਜਿੱਥੋਂ ਇਹ ਘਾਟਾ ਪੈ ਜਾਂਦਾ ਜੀ ਉੱਥੋਂ ਸ਼ੁਰੂ ਹੋ ਜਾਂਦੀ ਹੈ। ਮਰ ਜਾਂਦੀਆਂ ਨੇ ਮਾਵਾਂ, ਭੈਣਾਂ, ਬੱਚੇ, ਵਾਈਫ ਹੈ ਨਾ, ਇਹੀ ਰੋਣੇ ਧੋਣੇ ਧੋਂਦੀਆਂ ਸਾਰੀ ਉਮਰ। ਇਹ ਨਹੀਂ ਸੈੱਟ ਆਉਂਦਾ ਕੰਮ ਮੁੜ ਕੇ, ਇੱਕ ਵਾਰ ਜਿਹੜਾ ਕੰਮ ਖਰਾਬ ਹੋ ਗਿਆ ਉਹ ਨਹੀਂ ਸੈੱਟ ਆਉਂਦਾ। ਚਲੋ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ। ਜਿਹੜੀਆਂ ਬੁਟੀਕਾਂ ਵਾਲੀਆਂ ਭੈਣਾਂ ਨੇ, ਉਹਨੇ ਨਾ ਮੇਰੀ ਭੈਣ ਨੇ ਬੁਟੀਕ ਵਾਲੀ ਸੀ ਕੋਈ, ਤੇ ਆਪਾਂ ਨਾਂ ਤਾਂ ਨਹੀਂ ਲਵਾਂਗੇ, ਮੈਂ ਬਸ ਹੋਰ ਬੁਟੀਕਾਂ ਵਾਲੀਆਂ ਵਾਸਤੇ ਜਾਣਕਾਰੀ ਦੇ ਰਹੀ ਹਾਂ ਵੀ ਉਹ ਧਿਆਨ ਰੱਖਣ ਇਹ ਚੀਜ਼ਾਂ ਦਾ। ਜਿਵੇਂ ਆਪਾਂ ਹਨਾ ਪਾਰਸਲ ਪੈਕ ਕਰਕੇ ਵੀਡੀਓ, ਆਪਾਂ ਪਾਰਸਲ ਪੈਕ ਕਰ ਲਏ, ਉਹਨਾਂ ਦੀ ਆਪਾਂ YouTube ਤੇ ਜਾਂ ਕੋਈ ਆਪਣੀ Instagram ਦੀ I D ਹੈ ਉਹਦੇ ਉੱਪਰ ਪਾਉਣ ਲਈ ਆਪਾਂ ਵੀਡੀਓ, ਸ਼ਾਰਟ ਵੀਡੀਓ ਅਪਲੋਡ ਬਣਾਉਣ ਲੱਗ ਜਾਂਦੇ ਹਾਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਾਂ ਉਹਨਾਂ ਨੂੰ ਹਨਾ ਜਿਹੜੀ ਪਾਸੇ ਆਪਾਂ ਨੇ ਐਡਰੈਸ ਲਿਖ ਲਿਆ ਉਹਦਾ ਉਲਟਾ ਪਾਸਾ ਕਰ ਦਿਓ, ਐਡਰੈਸ ਨਾ ਦਿਖਾਓ ਵੀਡੀਓ ਦੇ ਵਿੱਚ। ਇਹ ਚੀਜ਼ਾਂ ਦਾ ਵੀ ਆਪਣਾ ਤਾਂ ਨਾਰਮਲ ਤਰੀਕਾ ਹੁੰਦਾ ਵੀ ਆਪਾਂ ਨੂੰ ਕੋਈ ਚਿੱਤ ਚੇਤੇ ਨਹੀਂ ਹੁੰਦੀ, ਬੁਟੀਕ ਵਾਲੀ ਭੈਣ ਨੂੰ ਤਾਂ ਇਹ ਚੀਜ਼ ਵੀ ਇਹਦਾ ਇੱਥੇ ਤੱਕ ਗੱਲ ਜਾ ਸਕਦੀ ਹੈ ਹਨਾ। ਪਰ ਜਿਹੜੇ ਅੱਜ ਕੱਲ੍ਹ ਦੇ ਕਲਯੁੱਗ ਦੇ ਲੋਕ ਨੇ, ਇਹ ਕੋਈ ਵੀ ਮੌਕਾ ਨਹੀਂ ਛੱਡਦੇ ਕਿਸੇ ਨੂੰ ਬਦਨਾਮ ਕਰਨ ਤੋਂ, ਜਾਂ ਬਿਨਾਂ ਵੀ ਬਦਨਾਮ ਕਰਨ ਵਾਲੀ ਗੱਲ ਦਾ, ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਦਾ। ਇਹ ਕਲਯੁਗੀ ਦੁਨੀਆ ਹੈਗੀ, ਇਹ ਨਹੀਂ ਟਿਕਦੀ। ਇਹਨਾਂ ਨੂੰ ਆਪਦੇ ਕੰਮ ਦਾ ਕੋਈ ਧਿਆਨ ਨਹੀਂ ਹੁੰਦਾ, ਕੰਮ ਤੱਕ ਮਤਲਬ ਨਹੀਂ ਵੀ ਸਾਡਾ ਇਹ ਖਰਾਬ ਹੋ ਰਿਹਾ ਅਸੀਂ ਕੰਮ ਕਰ ਲਈਏ। ਇਹਨਾਂ ਨੇ ਦੂਜਿਆਂ ਨੂੰ ਬਦਨਾਮ ਕਰਨਾ, ਦੂਜਿਆਂ ਨੂੰ ਤੰਗ ਪਰੇਸ਼ਾਨ ਕਰਨਾ, ਇਹਨਾਂ ਦੀ ਸੋਚ ਬਹੁਤ ਤੇਜ਼ ਹੋਈ ਪਈ ਹੈ ਇਹ ਚੀਜ਼ਾਂ ਤੇ।
ਉਹ ਭੈਣ ਨੇ ਮੇਰੀ ਨੇ ਵੀਡੀਓ ਬਣਾ ਕੇ ਇੰਸਟਾ ਤੇ ਪਾਤੀ। ਹੁਣ ਆਪਾਂ ਬਣਾ ਹੀ ਲੈਂਦੇ ਹਾਂ, ਜਿਵੇਂ ਅਸੀਂ ਵੀ ਬਣਾ ਲੈਂਦੇ ਹਾਂ, ਇਹ ਕੋਈ ਵੱਡੀ ਗੱਲ ਨਹੀਂ ਵੀ ਕਿਉਂ ਬਣਾਈ। ਜਦੋਂ ਆਪਾਂ ਵੀਡੀਓ ਸੂਟ ਪੈਕ ਪੈਕਿੰਗ ਵਗੈਰਾ ਕਰਦੇ ਹਾਂ, ਪਾਰਸਲ ਪੈਕ ਕਰਦੇ ਹਾਂ, ਆਪਾਂ ਵੀਡੀਓ ਬਣਾ ਲੈਂਦੇ ਹਾਂ। ਉਹਨੇ ਵਿਚਾਰੀ ਨੇ ਇਹ ਨਹੀਂ ਧਿਆਨ ਦੇਖਿਆ ਵੀ ਜਿਹੜੀ ਮੈਂ ਉਹਨੇ ਇੰਨਾ ਧਿਆਨ ਨਹੀਂ ਦਿੱਤਾ, ਕਿਉਂ ਬੁਟੀਕ ਵਾਲਿਆਂ ਕੋਲੇ ਕੰਮ ਹੀ ਇੰਨਾ ਜ਼ਿਆਦਾ ਹੁੰਦਾ, ਬਿਜੀ ਹੁੰਦੇ ਨੇ, ਨਿੱਕੀਆਂ ਮੋਟੀਆਂ ਗੱਲਾਂ ਕਣੀ ਉਹ ਧਿਆਨ ਨਹੀਂ ਦਿੰਦੇ। ਇਹ ਜਿਹੜੇ ਵਿਹਲੇ ਲੋਕ ਨੇ, ਇਹ ਇੱਕ ਇੱਕ ਪੁਆਇੰਟ ਚੈੱਕ ਕਰਦੇ ਨੇ ਵੀ ਇੱਥੋਂ ਵੀ ਸਾਨੂੰ ਕੋਈ ਮੋਰੀ ਮਿਲੇ ਜਾਂ ਕੋਈ ਸਾਨੂੰ ਹੱਲ ਮਿਲੇ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਦਾ। ਮਕਸਦ ਕੀ ਹੋ ਗਿਆ? ਨਾਲੇ ਤਾਂ ਹੁਣ ਉਹ ਵਿਚਾਰੀ ਬੁਟੀਕ ਵਾਲੀ ਬਦਨਾਮ ਹੋ ਗਈ ਵੀ ਇਹਨੇ ਵੀਡੀਓ ਬਣਾ ਕੇ ਇੰਸਟਾ ਤੇ ਪਾਈ ਤੇ ਉੱਥੋਂ ਉਹਦਾ ਨੰਬਰ ਚੱਕਿਆ ਗਿਆ। ਦੂਸਰਾ ਜਿਹੜਾ ਉਹਨੂੰ ਤੰਗ ਕਰ ਰਹੇ ਨੇ ਜਿਹਦਾ ਨੰਬਰ ਹੈ ਉਹ ਅਲੱਗ ਹੈ, ਅਗਲੇ ਦੇ ਘਰੇ ਪਤਾ ਨਹੀਂ ਕਲੇਸ਼ ਪਊ, ਕੀ ਕੁਛ ਬਣੂ ਕੀ ਨਾ, ਹਨਾ। ਉਹ ਵਿਚਾਰੀ ਬਲੌਕ ਕਰ ਕਰ ਥੱਕ ਗਈ, ਪਰ ਲੋਕ ਨਹੀਂ ਹਟਦੇ, ਦੱਸ ਕੀ ਕਰੇ। ਉਹਨੇ ਵਿਚਾਰੀ ਨੇ ਸਿੱਧਾ ਐਡਰੈਸ ਲਿਖਿਆ, ਐਡਰੈਸ ਦੇ ਉੱਪਰ ਆਪਾਂ ਹੁਣ ਐਡਰੈਸ ਲੈਂਦੇ ਹਾਂ, ਆਪਾਂ ਇੱਕ ਫੋਨ ਨੰਬਰ ਤਾਂ ਜ਼ਰੂਰ ਚਾਹੀਦਾ ਹੀ ਹੁੰਦਾ ਆਪਾਂ ਨੂੰ, ਵੈਸੇ ਤਾਂ ਦੋ ਚਾਹੀਦੇ ਨੇ ਜਦੋਂ ਆਪਾਂ ਕਸਟਮਰ ਦਾ ਐਡਰੈਸ ਲੈਂਦੇ ਹਾਂ, ਉਹਨਾਂ ਦਾ ਇੱਕ ਫੋਨ ਨੰਬਰ ਸੀਗਾ। ਉਹਨੇ ਵਿਚਾਰੀ ਨੇ ਐਦਾਂ ਹੀ ਸਿੱਧਾ ਧਰ ਕੇ ਉਹਨੇ ਇਸ ਤਰ੍ਹਾਂ ਫੋਨ ਕਰਕੇ ਪੈਕਿੰਗ ਦੇ ਉੱਪਰ ਐਡਰੈਸ ਲਿਖੇ ਦੇ ਉੱਪਰ ਵੀਡੀਓ ਅਪਲੋਡ ਕਰਤੀ। ਉਹਦਾ ਮਕਸਦ ਨਹੀਂ ਸੀ ਇਹ, ਉਹ ਤੋਂ ਭੁਲੇਖੇ ਨਾਲ ਹੋ ਗਈ, ਪਰ ਲੋਕਾਂ ਨੇ ਉਹਦੀ ਇੰਸਟਾ ਚੋਂ ਉਹ ਡਰੈਸ ਚੋਂ ਨੰਬਰ ਚੱਕ ਲਿਆ। ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ, ਉਹਨਾਂ ਨੇ ਉਹ ਇੰਸਟਾ ਤੋਂ ਚੱਕ ਕੇ ਜਿਹਦਾ ਐਡਰੈਸ ਸੀ ਭੈਣ ਦਾ ਫੋਨ ਲਾਉਣ ਲੱਗ ਗਏ। ਹੁਣ ਅਗਲੇ ਦੇ ਘਰੇ ਹਨਾ ਕੋਈ ਐਦਾਂ ਦੀ ਗੱਲ ਹੋਵੇ ਨਾ ਹੋਵੇ, ਹਸਬੈਂਡ ਹੈ ਜਾਂ ਕੋਈ ਪਰਿਵਾਰ ਦੇ ਵਿੱਚ ਸੱਸ ਸਹੁਰਾ ਨੇ ਕੋਈ ਵੀ ਹੈ, ਉਹਨਾਂ ਦੇ ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਨੇ ਮਨ 'ਚ ਵੀ ਕੀ ਕਾਰਨ ਹੈ, ਇਹ ਕਿਉਂ ਫੋਨ ਆਉਂਦੇ ਨੇ, ਹਨਾ। ਅਗਲੇ ਦਾ ਬਸਦਾ ਰਸਦਾ ਘਰ ਉੱਜੜ ਜਾਂਦਾ। ਪਲੀਜ਼ ਬਸ ਮੈਂ ਬਾਹਲਾ ਨਹੀਂ ਕਹੂੰਗੀ, ਤੁਸੀਂ ਕਹੋਗੇ ਰੋਜ਼ ਹੀ ਲੈਕਚਰ ਦੇਣ ਲੱਗ ਜਾਂਦੀ ਹੈ। ਬੁਟੀਕਾਂ ਵਾਲੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਨੇ ਵੀਡੀਓ ਬਣਾਉਣੀ ਹੈ ਤਾਂ ਉਹਦਾ ਪਾਰਸਲ ਦਾ ਉਲਟਾ ਸਾਈਡ ਕਰ ਲਿਆ ਕਰੋ, ਨਾਲੇ ਤਾਂ ਭੈਣੋ ਆਪਾਂ ਬਦਨਾਮ ਹੋ ਜਾਂਗੀਆਂ। ਹੁਣ ਉਹ ਕਹਿ ਰਹੇ ਨੇ ਇੰਸਟਾ ਦੇ ਥੱਲੇ ਉਹਨੂੰ ਮੈਸੇਜ ਆ ਰਹੇ ਨੇ, ਕਮੈਂਟ ਕਰ ਰਹੇ ਨੇ ਲੋਕ ਵੀ ਤੂੰ ਕਿਉਂ ਬਣਾਈ, ਤੂੰ ਅੰਨੀ ਤੀ, ਤੈਨੂੰ ਦੀਂਦਾ ਨਹੀਂ ਤੀ। ਉਹ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਕਹਿ ਰਹੇ ਨੇ, ਉਹਨਾਂ ਨੂੰ ਕੋਈ ਨਹੀਂ ਕਹਿੰਦਾ। ਜਿਹੜਾ ਕੰਮ ਕਰ ਰਿਹਾ ਉਹਦਾ ਕੰਮ ਰੋਕਣ ਦਾ, ਉਹਨੂੰ ਬਦਨਾਮ ਕਰਨ ਦਾ ਹੱਲ ਹੈ, ਹੋਰ ਕੋਈ ਨਹੀਂ ਇੱਥੇ ਦੁਨੀਆ ਤੇ। ਬਦਨਾਮ ਉਹ ਹੋ ਗਈ ਵਿਚਾਰੀ। ਹੁਣ ਪਤਾ ਜਿਹੜੀਆਂ ਭੈਣਾਂ ਆਨਲਾਈਨ ਸੂਟ ਲੈਂਦੀਆਂ ਨੇ, ਇਹ ਚੀਜ਼ ਇਹਨੂੰ ਦੇਖ ਕੇ, ਇਹ ਚੀਜ਼ ਦੇਖ ਕੇ ਪੰਜ ਸੱਤ ਹੋਰ ਜਿਹਨੂੰ ਵੀ ਪਤਾ ਲੱਗ ਗਿਆ। ਹੁਣ ਉਹਨੇ ਵਿਚਾਰੀ ਨੇ ਇੰਸਟਾ ਤੇ ਵੀਡੀਓ ਪਾਈ ਹੈ ਦੁਬਾਰੇ ਵੀ ਇਹ ਕੰਮ ਗਲਤ ਹੋ ਗਿਆ, ਤੁਸੀਂ ਐਵੇਂ ਨਾ ਕਰੋ, ਸਾਡਾ ਇਹ ਮਕਸਦ ਨਹੀਂ ਸੀਗਾ। ਉਹਨਾਂ ਨੂੰ ਦੇਖ ਕੇ ਜਿਹੜੀਆਂ ਦਸ ਪੰਜ ਹੋਰ ਹੋਣਗੀਆਂ ਮੇਰੇ ਵਰਗੀਆਂ, ਉਹਨਾਂ ਨੇ ਆਨਲਾਈਨ ਸੂਟ ਪਸੰਦ ਕਰੇ ਹੋਣਗੇ, ਉਹਨਾਂ ਦੇ ਘਰ ਦੇ ਉਹ ਲੈਣ ਹੀ ਨਹੀਂ ਦੇਣਾ ਉਹਨਾਂ ਨੂੰ। ਉਹ ਕਹਿਣਗੇ ਉਹੀ ਪੰਗਾ ਫੇਰ ਪਊਗਾ, ਆਪਾਂ ਤੋਂ ਡਰੈਸ ਮੰਗਣਗੇ, ਜੇ ਤੂੰ ਆਨਲਾਈਨ ਸੂਟ ਲਵੇਂਗੀ ਉਹ ਡਰੈਸ ਮੰਗਣਗੇ, ਉਸ ਤੋਂ ਬਾਅਦ ਆਪਾਂ ਨੂੰ ਨੰਬਰ ਪਾਉਣਾ ਪਊਗਾ। ਚਲ ਕੋਈ ਕਈ ਤਾਂ ਮੇਰੀਆਂ ਭੈਣਾਂ ਸਿਆਣੀਆਂ ਹੁੰਦੀਆਂ ਨੇ, ਉਹ ਆਪਦੇ ਹਸਬੈਂਡ ਦਾ ਹੀ ਨੰਬਰ ਪਾਉਂਦੀਆਂ ਨੇ, ਤੇ ਕਈ ਵਿਚਾਰੀਆਂ ਚਲ ਆਪਦਾ ਨੰਬਰ ਪਾਉਂਦੀਆਂ ਨੇ, ਜਿਹਦੇ ਮਨ 'ਚ ਇਹ ਹਨਾ ਵੀ ਮਾੜੀ ਸੋਚ ਨਹੀਂ ਹੁੰਦੀ।
ਇਸ ਕਰਕੇ ਉਹ ਉਹਨਾਂ ਦਾ ਵੀ ਵਿਚਾਰੀਆਂ ਦਾ ਕੰਮ ਖਰਾਬ ਹੁੰਦਾ ਅਤੇ ਆਪਣਾ ਤਾਂ ਹੋਣਾ ਹੀ ਹੋਣਾ, ਜਿਹੜੀਆਂ ਨੇ ਪਾਰਸਲ ਲਾਉਣਾ। ਆਪਾਂ ਨੂੰ ਤਾਂ ਵਾਧੂ, ਆਪਾਂ ਨੂੰ ਤਾਂ ਪਹਿਲਾਂ ਨਹੀਂ ਲੋਕ ਜਿਉਣ ਦਿੰਦੇ ਜਿਹੜਾ ਕੋਈ ਕੰਮ ਕਰਦਾ, ਫਿਰ ਹੁਣ ਆਹ ਚੀਜ਼ਾਂ ਦੇਖ ਕੇ ਤਾਂ ਜਮੀ ਨਹੀਂ ਜਿਉਣ ਦਿੰਦੇ। ਕਿਸੇ ਨੂੰ ਕੰਮ ਕਰਦੇ ਨੂੰ ਕੋਈ ਨਹੀਂ ਕਰਨ ਦਿੰਦਾ, ਦੱਸ ਕੀ ਕਰਿਆ ਜਾਵੇ। ਹੁਣ ਵਿਹਲੇ ਬਹਿ ਕੇ ਆਪਾਂ ਨਹੀਂ ਖਾ ਸਕਦੇ, ਇੰਨੀ ਮਹਿੰਗਾਈ ਹੈ, ਬੱਚਿਆਂ ਦੇ ਖਰਚੇ ਨੇ। ਜੇ ਆਪਾਂ ਕੰਮ ਕਰਦੇ ਹਾਂ, ਭੈਣਾਂ ਮੇਰੀਆਂ ਘਰੇ ਬਹਿ ਕੇ ਕੰਮ ਕਰਦੀਆਂ ਨੇ, ਤਾਂ ਇਹ ਕਲਯੁਗੀ ਲੋਕਾਂ ਨੇ ਖਾ ਲਈ, ਦੱਸ ਕੀ ਕਰਿਆ ਜਾਵੇ। ਗਲਤ ਪੇਮੈਂਟਾਂ ਕਰ ਕਰਕੇ, ਸਕਰੀਨਸ਼ਾਟ ਭੇਜ ਭੇਜ ਇਹਨਾਂ ਨੇ ਇਹ ਬਹੁਤ ਜ਼ਿਆਦਾ, ਇਹ ਮੇਰੇ ਨਾਲ ਵੀ ਇਹ ਚੀਜ਼ ਤਿੰਨ ਵਾਰ ਹੋ ਗਈ। ਪਾ ਕੇ ਵੱਧ ਪੇਮੈਂਟ ਕਹਿਣਗੇ ਸਾਡੇ ਪੈਸੇ ਵੱਧ ਆ ਗਏ, ਤੁਸੀਂ ਵਾਪਸ ਕਰ ਦਿਓ। ਅਤੇ ਇਸ ਕਰਕੇ ਪਲੀਜ਼ ਰਿਕੁਐਸਟ ਹੈ ਆਪਾਂ ਨੂੰ ਤਾਂ ਭੈਣੋ, ਜੇ ਆਪਾਂ ਇਹ ਕੰਮ ਸ਼ੁਰੂ ਕਰਿਆ ਬੁਟੀਕਾਂ ਵਾਲੀਆਂ ਨੇ, ਆਪਾਂ ਤਾਂ ਰੋ ਆਪਦੇ ਘਰ ਦਾ ਕੰਮ ਗਲਤ ਹੋ ਜੂ ਕੋਈ ਗੱਲ ਨਹੀਂ, ਪਰ ਇੱਥੇ ਸੂਟਾਂ 'ਤੇ, ਡਰੈਸ 'ਤੇ, ਕੋਈ ਪੇਮੈਂਟ 'ਤੇ, ਕੋਈ ਆਪਾਂ ਨੇ ਪਾਰਸਲ ਕਿਸੇ ਨੂੰ ਭੇਜ ਰਹੇ ਹਾਂ ਜਾਂ ਕਿਸੇ ਵੱਲੋਂ ਆ ਰਿਹਾ ਉਹ ਆਪਾਂ ਭੇਜ ਰਹੇ ਹਾਂ, ਕੋਈ ਵੀ ਗਲਤੀ ਨਹੀਂ ਕਰਨੀ। ਇੱਕ ਦਿਨ ਪਾਰਸਲ ਲੇਟ ਕਰ ਦਿਓ ਅਗਲੇ ਦਾ, ਕੋਈ ਨਾ, ਆਪਾਂ ਨੂੰ ਉਹ ਪਾਰਸਲ ਵਾਲਾ ਆਪਾਂ ਨੂੰ ਆਪਾਂ ਨੂੰ ਹੀ ਬੋਲੂ ਇੱਕ ਦਿਨ ਵੀ ਤੁਸੀਂ ਸਾਡਾ ਪਾਰਸਲ ਲੇਟ ਕਰਤਾ। ਕੋਈ ਗੱਲ ਨਹੀਂ, ਜਦੋਂ ਆਪਾਂ ਨੇ ਅਗਲੇ ਦਾ ਪਾਰਸਲ ਲੇਟ ਕਰਿਆ ਅਗਲਾ ਬੋਲੂਗਾ ਨਾ, ਪਰ ਜਿਹੜੀ ਆ ਦੁਨੀਆ ਦੀ ਇਹ, ਇਹਨਾਂ ਤੋਂ ਤਾਂ ਆਪਾਂ ਬਚ ਜਾਂਗੇ। ਇਹ ਚੀਜ਼ਾਂ ਤਾਂ ਨਹੀਂ ਆਪਾਂ ਨੂੰ ਸਹਿਣ ਕਰਨੀਆਂ ਪੈਣੀਆਂ। ਨਾਲੇ ਅਗਲੇ ਨੂੰ ਮੂਹਰੋਂ ਜਿਹੜਾ ਆਪਾਂ ਤੋਂ ਵਿਚਾਰਾ ਵਿਚਾਰੀ ਉਹ ਸੂਟ ਮੰਗਾ ਰਹੀ ਹੈ, ਕੋਈ ਵੀ ਭੈਣ ਮੰਗਾ ਰਹੀ ਹੈ, ਉਹਦੇ ਛਿੱਤਰ ਪੈਂਦੇ ਨੇ, ਉਹ ਤਾਂ ਬਚ ਜੂਗੀ, ਕੋਈ ਗੱਲ ਨਹੀਂ, ਇੱਕ ਦਿਨ ਸੂਟ ਲੇਟ ਵਗ ਜੂ, ਹੋਰ ਕੀ ਹੈ, ਆਹੀ ਗੱਲ ਹੈ, ਇਹਦੇ ਵਿੱਚ ਹੋਰ ਐਡਾ ਕੋਈ ਇਸ਼ੂ ਨਹੀਂ ਹੈਗਾ। ਪਲੀਜ਼ ਰਿਕੁਐਸਟ ਹੈ ਮੇਰੀਆਂ ਭੈਣਾਂ ਨੂੰ, ਬੁਟੀਕਾਂ ਵਾਲੀਆਂ ਨੂੰ ਵੀ, ਬਸ ਆਪਦੇ ਘਰੇ ਰੋਟੀ ਪਾਣੀ ਛੱਡ ਦਿਓ, ਗਿਆਰਾਂ ਵਜੇ ਖਾ ਲਓ, ਰਾਤ ਨੂੰ ਬਾਰਾਂ ਵਜੇ ਖਾ ਲਓ, ਕੋਈ ਚੱਕਰ ਨਹੀਂ, ਭੁੱਖੇ ਮਰ ਜਾਓ, ਪਰ ਆਹ ਲੋਕਾਂ ਨੂੰ ਮੌਕਾ ਨਾ ਦਿਓ। ਇਹ ਚੀਜ਼ਾਂ ਦੇਖ ਦੇਖ ਤਾਂ ਐਂ ਲੱਗਦਾ ਵੀ ਵਧੀਆ ਦੀ ਆਪਦੇ ਘਰੇ ਆਰਾਮ ਨਾਲ ਖਾ ਕੇ ਦੋ ਪੈ ਜਾਂਦੇ ਤੇ ਕੋਈ ਟੈਨਸ਼ਨ ਫਰੀ, ਕੋਈ ਆਪਾਂ ਨੂੰ ਟੈਨਸ਼ਨ ਦਾ ਨਹੀਂ, ਟੈਨਸ਼ਨ ਫਰੀ ਸੀ। ਹੁਣ ਆਪਾਂ ਨੂੰ ਇੱਕ ਟੈਨਸ਼ਨ ਇਹ ਵੀ ਕਾਰੀਗਰ ਨਾ ਸੂਟ ਖਰਾਬ ਕਰਦੇ, ਦੂਸਰੀ ਟੈਨਸ਼ਨ ਇਹ ਵੀ ਕੱਪੜਾ ਨਾ ਮਾੜਾ ਨਿਕਲ ਜੇ। ਚਾਹੇ ਆਪਾਂ ਆਪਦੀ ਤਸੱਲੀ ਨਾਲ ਪੂਰਾ ਲਿਆਉਂਦੇ, ਕੋਈ ਮਾੜਾ ਮੋਟਾ ਵੀ ਇੱਧਰੋਂ ਉੱਨੀ ਇੱਕੀ ਸਿੱਜ ਸੱਜ ਗਿਆ, ਅਗਲੇ ਨੇ ਤਾਂ ਆਪਾਂ ਨੂੰ ਕਹਿਣਾ ਤੁਸੀਂ ਸਾਤੋਂ ਲਿਆ ਤੀ ਐਂ ਹੋ ਗਿਆ, ਵਾਹ ਹੋ ਗਿਆ, ਹਨਾ, ਸੋਤੋਂ ਲਿਆ ਤੀ। ਉਸ ਤੋਂ ਬਾਅਦ ਸਟਿਚਿੰਗ ਵਾਲਾ ਹੋ ਗਿਆ ਵੀ ਸਟਿਚਿੰਗ ਨਾ ਖਰਾਬ ਹੋ ਜੇ। ਜਿੰਨਾ ਸਟਿਚਿੰਗ ਹੋ ਗਈ, ਜੇ ਆਪਾਂ ਪਾਰਸਲ ਵਗੈਰਾ ਲਾਉਂਦੇ ਹਾਂ ਤਾਂ ਆਹ ਲੋਕ ਆਪਾਂ ਨੂੰ ਤੰਗ ਕਰਦੇ ਨੇ, ਉੱਤੋਂ ਪੇਮੈਂਟ ਵਾਲੇ ਆਪਾਂ ਨੂੰ ਤੰਗ ਕਰਦੇ ਨੇ ਗਲਤ ਸਕਰੀਨਸ਼ਾਟ ਪਾ ਪਾ ਕੇ ਹੈਂ। ਉਸ ਤੋਂ ਬਾਅਦ ਜਿੰਨਾ ਚਿਰ ਅਗਲੇ ਦਾ ਪਾਰਸਲ ਨਹੀਂ ਮਿਲਦਾ ਉਨਾ ਚਿਰ ਟੈਨਸ਼ਨ, ਜਿੰਨਾ ਚਿਰ ਅਗਲੇ ਦਾ ਮੈਸੇਜ ਨਹੀਂ ਆਉਂਦਾ ਵੀ ਹਾਂ ਸਾਡਾ ਸੂਟ ਸਹੀ ਹੈ, ਫਿੱਟ ਹੈ, ਉਨਾ ਚਿਰ ਟੈਨਸ਼ਨ। ਕਿਤੇ ਬਹੁਤ ਲੰਬੀ ਜਾ ਕੇ ਫੇਰ ਟੈਨਸ਼ਨ ਖਤਮ ਹੁੰਦੀ ਹੈ ਇੱਕ ਸਿੰਗਲ ਸੂਟ ਦੀ। ਜੇ ਜ਼ਿਆਦਾ ਹੋਣਗੇ ਚਲ ਫਿਰ ਤਾਂ ਉਹਨਾਂ ਦੀ ਸਾਰਿਆਂ ਦੀ ਇਕੱਠੀ ਨਿਪਟ ਜੂ। ਜੇ ਕਿਸੇ ਦਾ ਭੈਣ ਦਾ ਇੱਕ ਸਿੰਗਲ ਸੂਟ ਦਾ ਆਰਡਰ ਹੈ, ਉਹਦੇ ਵਾਸਤੇ ਵੀ ਇੰਨੀ ਟੈਨਸ਼ਨ ਲੈਣੀ ਪੈਂਦੀ ਆ। ਬਹੁਤ ਇਹ ਬਹੁਤ ਇਹ ਕੋਈ ਕੰਮ ਸੌਖਾ ਨਹੀਂ ਹੈਗਾ ਕਰਨਾ। ਕਹਿੰਦੇ ਨੇ ਵੀ ਬੁਟੀਕ ਖੋਲ੍ਹ ਲਿਆ, ਪੈਸੇ ਵੱਢੀ ਜਾਂਦੇ ਨੇ, ਐਂ ਕਰੀ ਜਾਂਦੇ ਨੇ, ਨਹੀਂ, ਕੰਮ ਨਹੀਂ ਸੌਖਾ ਹੈਗਾ, ਇਹ ਬਹੁਤ ਔਖਾ ਕੰਮ ਹੈ।
ਆਪਦਾ ਆਪਦੇ ਸਰੀਰ ਦਾ ਸਾਰਾ ਕੋਈ ਦੇਖ ਰੇਖ ਨਹੀਂ, ਕੋਈ ਦਵਾਈ ਬੂਟੀ ਨਹੀਂ, ਜਿਵੇਂ ਚੱਲਦਾ ਚੱਲੀ ਜਾਂਦਾ, ਬਸ ਤੁਰੇ ਜਾਂਦੇ ਨੇ, ਰੋਟੀ ਸਿੱਟ ਲਈ, ਚਾਹ ਦੀ ਘੁੱਟ ਭਰ ਲਈ, ਇਹ ਕੰਮ ਨੇ। ਪਰ ਫੇਰ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਲੋਕ ਨਿੱਕੀ ਨਿੱਕੀ ਪੁਆਇੰਟ ਤੋਂ ਚੱਕ ਕੇ ਕੋਈ ਗਲਤੀ, ਉਹਦਾ ਮੌਕਾ ਇੰਨਾ ਜ਼ਿਆਦਾ ਉਠਾਉਂਦੇ ਨੇ, ਗਲਤੀ ਦਾ ਸਿਰੇ ਲਾ ਦਿੰਦੇ ਨੇ ਗੱਲ। ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਵੀ ਬਣਾਉਣੀ ਆ, ਮੈਂ ਤਾਂ ਆਪ ਕੰਨਾਂ ਨੂੰ ਹੱਥ ਲਾ ਲਏ ਵੀ ਇਸ ਤੋਂ ਬਾਅਦ ਆਪਾਂ ਪਾਰਸਲ ਪੈਕ ਕਰਦਿਆਂ ਦੀ ਜੇ ਆਪਾਂ ਪਾਰਸਲ ਤੇ ਐਡਰੈਸ ਲਿਖਤਾ, ਉਹਨੂੰ ਉਲਟਾ ਕਰਕੇ ਵੀਡੀਓ ਬਣਾ ਲਓ, ਸਿੱਧਾ ਐਡਰੈਸ ਦੀ ਵੀਡੀਓ ਕਦੇ ਨਾ ਬਣਾਓ, ਫਿਰ ਆਪਣੇ ਨਾਲ ਵੀ ਇਹੀ ਕੁਛ ਹੋਊਗਾ। ਉਹ ਵੀ ਆਪਣੇ ਵਰਗੀ ਹੋਈ ਭੈਣ ਹੈ ਜਿਹੜੀ ਨਾਲ ਵਿਚਾਰੀ ਨੂੰ, ਉਹਨੂੰ ਤਾਂ ਵਿਚਾਰੀ ਨੂੰ ਹੁਣ ਉਹ ਪਾਰਸ ਜਿਹਨੇ ਮੰਗਵਾਇਆ ਉਹ ਕਹੂਗੀ ਵੀ ਭੈਣੇ ਤੈਂ ਮੇਰਾ ਨੰਬਰ ਪਾਇਆ ਹਨਾ, ਵੀ ਜੇ ਤੈਂ ਵੀਡੀਓ ਬਣਾਈ ਤਾਂ ਮੇਰਾ ਨੰਬਰ ਉਹਨਾਂ ਲੋਕਾਂ ਕੋਲੇ ਗਿਆ। ਇਸ ਕਰਕੇ ਪਲੀਜ਼ ਰਿਕਵੈਸਟ ਹੈ, ਤੁਸੀਂ, ਮੈਂ ਕੋਈ ਵੱਡੀ ਉਹ ਤਾਂ ਹੈ ਨਹੀਂ ਹਨਾ ਵੀ ਬਾਹਲੀ ਜਾਣਕਾਰ ਤੁਹਾਨੂੰ ਮੈਂ ਮੱਤਾਂ ਦੇਵਾਂਗੀ, ਬਸ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਵੀ ਕਈ ਵਾਰ ਆਪਣੇ ਦਿਮਾਗ, ਮੇਰੇ ਵੀ ਨਹੀਂ ਦਿਮਾਗ 'ਚ ਆਉਂਦਾ ਸੀ, ਮੈਂ ਵੀ ਵੀਡੀਓ ਐਂ ਬਣਾਉਂਦੀ ਸੀ। ਅਬ ਮੈਂ ਤੁਸੀਂ ਮੇਰੀਆਂ ਦੇਖੀਆਂ ਹੋਣੀਆਂ ਇੰਸਟਾ ਤੇ, ਚਲੋ ਤਾਂ ਕੁਦਰਤੀ ਆਪਾਂ ਮੈਂ ਦੂਰੋਂ ਬਣਾਉਂਦੀ ਸੀ ਥੋੜਾ ਜਿਹਾ, ਵੀ ਨੇੜਿਓਂ ਇਦਾਂ ਉੱਪਰ ਕੈਮਰਾ ਕਰਕੇ ਨਹੀਂ ਬਣਾਉਂਦੇ ਸੀ, ਉਹ ਦੂਰੋਂ ਵੀ ਆਪਾਂ ਲਿਫਾਫੇ ਲਫੂਫੇ 'ਚ ਜਾਂ ਪਾਉਂਦਿਆਂ ਦੀ ਉਵੇਂ ਬਣਾਉਂਦੇ ਸੀ, ਬਚਤ ਰਹਿ ਗਈ ਪਰਮਾਤਮਾ ਦੀ ਕਿਰਪਾ ਨਾਲ। ਪਰ ਮੈਂ ਅੱਗੇ ਹੋਰ ਭੈਣਾਂ ਨੂੰ ਕਹਿੰਦੀ ਹਾਂ ਵੀ ਜੇ ਤੁਸੀਂ ਵੀ ਵੀਡੀਓ ਬਣਾਉਣੀ ਹੈ ਬਣਾਓ, ਆਪਾਂ ਵੀਡੀਓ ਬਣਾਉਣ ਤੋਂ ਨਹੀਂ ਰੋਕਦੇ, ਪਰ ਕਿਸੇ ਨੂੰ ਗਲਤੀ ਦਾ ਮੌਕਾ ਨਾ ਦਿਓ, ਪੂਰੇ ਧਿਆਨ ਨਾਲ ਵੀਡੀਓ ਬਣਾਓ। ਆਪਾਂ ਨੂੰ ਕੋਈ ਤਾਂ ਗਾਹਾਂ ਸੂਟ ਵਾਲੀ ਭੈਣ ਨਾ ਬੋਲ ਸਕੇ, ਕੋਈ ਇਸ ਤਰ੍ਹਾਂ ਦੇ ਗਲਤ ਲੋਕ ਨਾ ਉਹਦਾ ਫਾਇਦਾ ਚੱਕ ਸਕਣ। ਧਿਆਨ ਨਾਲ ਵੀਡੀਓ ਬਣਾ ਲਓ, ਦੋ ਮਿੰਟ ਵੱਧ ਲੱਗ ਜਾਣਗੇ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋ ਜੀ। ਆਪਾਂ ਸਵੇਰੇ ਵੀਡੀਓ ਅਪਲੋਡ ਕਰਾਂਗੇ ਜੀ ਆਰ ਕੇ ਬੁਟੀਕ ਤੇ ਨਿਊ ਫੈਬਰਿਕ ਦੀ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਉਹ ਚੈਨਲ ਤੇ ਵੀਡੀਓ ਸੂਟਾਂ ਦੀ ਦੇਖਿਆ ਕਰੋ ਜੀ। ਇੱਥੇ ਆਪਾਂ ਵਲੌਗ ਕੋਸ਼ਿਸ਼ ਕਰਾਂਗੇ। ਹੁਣ ਜਦੋਂ ਤੁਸੀਂ ਉੱਥੇ ਮੇਰੀ ਵੀਡੀਓ ਮੈਂ ਪਾਉਣੀ ਆ, ਕੋਸ਼ਿਸ਼ ਕਰਦੀ ਆ, ਤੁਸੀਂ ਉਹ ਚੈਨਲ ਤੇ ਇੰਨਾ ਜਾਂਦੇ ਨਹੀਂ, ਉੱਥੇ ਸੋਹਣੇ ਸੋਹਣੇ ਪ੍ਰਿੰਟ ਸੂਟ, ਨਵੇਂ ਸੂਟ ਜਿਹੜੇ ਆਉਣਗੇ ਸਾਰੇ ਉਸੇ ਚੈਨਲ ਤੇ ਪਾਵਾਂਗੇ ਆਪਾਂ। ਜਦੋਂ ਤੁਸੀਂ ਪਾਰਸਲ ਆਰਡਰ ਦੇਣਾ ਹੈ ਆਪਦਾ ਤਾਂ ਤੁਸੀਂ ਉਹ ਚੈਨਲ ਤੇ ਜਾ ਕੇ ਵੀ ਵੀਡੀਓ ਦੇਖ ਸਕਦੇ ਹੋ, ਇੱਥੇ ਆਪਾਂ ਵਲੌਗ ਨੇ। ਪਲੀਜ਼ ਸਾਰੀਆਂ ਭੈਣਾਂ ਨੂੰ ਰਿਕਵੈਸਟ ਹੈ, ਜਿੰਨੀਆਂ ਵੀ ਮੇਰੀਆਂ ਭੈਣਾਂ ਅੱਜ ਵਲੌਗ, ਕੱਲ ਵਲੌਗ, ਇਸ ਤੋਂ ਪਹਿਲਾਂ ਵਲੌਗ ਦੇਖਦੀਆਂ ਨੇ, ਸਾਰੀਆਂ ਆਰ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਆਰ ਕੇ ਬੁਟੀਕ ਨੂੰ, ਉੱਤੇ ਆਪਾਂ ਵੀਡੀਓ ਪਾਵਾਂਗੇ ਜੀ ਡੇਲੀ ਅਪਲੋਡ ਸੂਟਾਂ ਦੀਆਂ। ਪਤਾ ਥੋੜਾ ਜਿਹਾ ਮੈਨੂੰ ਜਦੋਂ ਕੋਈ ਹੈ ਨਾ ਵੀ ਇੱਕ ਤਾਂ ਕੋਈ ਇਦਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਫੇਰ ਔਖਾ ਹੋ ਜਾਂਦਾ। ਜਾਂ ਮੈਂ ਕਿਤੇ ਬਾਹਰ ਜਾਣਾ ਹੁੰਦਾ, ਹੁਣ ਮੈਂ ਇਕੱਲੀ ਜਾਣੀ ਆ, ਮੈਂ ਹੀ ਸੂਟ ਵਰਕ ਕਰਨੇ ਦੇਣ ਜਾਣੇ, ਮੈਂ ਹੀ ਫੜ ਕੇ ਲਿਆਉਣੇ, ਮੈਂ ਹੀ ਨਿਊ ਫੈਬਰਿਕ ਲੈ ਕੇ ਆਉਣੀ, ਮੈਂ ਹੀ ਦੁਪੱਟੇ ਡਾਈ ਕਰਾਉਣੇ, ਕਿ ਚਾਹੇ ਸਰਦਾਰ ਜੀ ਕਰਾ ਰਹੇ ਨੇ ਨਾਲ ਮੇਰੇ, ਪਰ ਉਹ ਐਦਾਂ ਕਲਰ ਕੁਲਰ ਤਾਂ ਨਹੀਂ ਦੇਖ ਸਕਦੇ, ਮੈਨੂੰ ਫੜਾ ਕੇ ਤਾਂ ਮੈਨੂੰ ਵੀ ਆਉਣੇ ਪੈਂਦੇ ਨੇ, ਪਰ ਮੈਂ ਫੋਨ ਕਰਕੇ ਮੰਗਵਾ ਉਹਨਾਂ ਤੋਂ ਲੈਂਦੀ ਹਾਂ। ਇਸ ਕਰਕੇ ਮਿਸ ਹੋ ਜਾਂਦੀ ਹੈ ਜੀ, ਹੋਰ ਕੋਈ ਚੱਕਰ ਨਹੀਂ। ਪਲੀਜ਼ ਰਿਕਵੈਸਟ ਹੈ, ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਵੱਧ ਤੋਂ ਵੱਧ ਵੀਡੀਓ ਅੱਗੇ ਲਾਈਕ ਸ਼ੇਅਰ ਕਮੈਂਟ ਕਰੋ ਜੀ। ਹੁਣ ਆਪਣੇ ਵਰਕ ਵਾਲੇ ਸੂਟਾਂ ਦੀ ਫੁੱਲ ਤਿਆਰੀ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਤੇ ਬਹੁਤ ਸੋਹਣੀ ਫੈਬਰਿਕ ਆ ਰਹੀ ਹੈ, ਸੋਹਣੀ ਸੋਹਣੀ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਕੇ ਸੂਟ ਨੇ ਜਿਹੜੇ ਆਰਡਰ ਕਰ ਸਕਦੇ ਹੋ।
ਚਲੋ ਜੀ, ਜੇ ਮੇਰੀ ਤੁਹਾਨੂੰ ਅੱਜ ਵਾਲੀ ਵੀਡੀਓ ਜਾਂ ਸਲਾਹ ਵਧੀਆ ਲੱਗੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਵਧੀਆ ਨਾ ਲੱਗੀ ਤਾਂ ਵੀ ਦੱਸ ਦਿਓ, ਕੋਈ ਚੱਕਰ ਨਹੀਂ, ਆਪਾਂ ਗੁੱਸਾ ਨਹੀਂ ਮੰਨਦੇ। ਅੱਗੇ ਤੋਂ ਫਿਰ ਆਪਾਂ ਜੇ ਕੋਈ ਚੱਜ ਦੀ ਰਾਏ ਦੇਵਾਂਗੇ, ਅੱਗੇ ਤੋਂ ਨਹੀਂ ਦੇਵਾਂਗੇ ਜੇ ਨਾ ਵਧੀਆ ਲੱਗੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਲਈ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।